ਲਓ ਜੀ, kisan ਦੀ ਪੈਲੀ ਦੇ ਵਿੱਚ ਟਾਵਰ ਜਿਹੜੇ ਲੱਗੇ ਸੀ ਨਾ, ਤੇ ਉਹਨਾਂ ਦੇ ਵਿੱਚ ਆ ਮਜ਼ਬੂਤੀ ਲਈ ਪੁੱਟਣ ਲੱਗੇ ਆ ਖੱਡੇ ਪੁੱਟ ਕੇ, ਤੇ ਕਣਕ ਵੀ ਕਿੰਨੀ ਕਿੰਨੀ ਖਰਾਬ ਕਰਤੀ ਆ। ਅੱਗੋਂ ਤੁਹਾਨੂੰ kisan ਸਾਹਿਬ ਦੱਸਣਗੇ। ਸਰ ਸਾਹਿਬ ਦੱਸੋ।
ਸਾਰੀ ਮਸਾਂ ਬੀਜੀ ਸੀ, ਅੱਗੇ ਬੁੱਥੇ ਬੱਥੇ ਸੜੇ ਤੇ ਇਹਨਾਂ ਪੱਟ ਕੇ ਬਿੱਟ ਮਾਰਿਆ।
ਤੁਹਾਨੂੰ ਪੁੱਛਿਆ ਨਹੀਂ?
ਨਾ ਨਾ, ਮੈਨੂੰ ਨਹੀਂ ਪੁੱਛਿਆ। ਮੈਂ ਤੇ ਆਣ ਕੇ ਸਗਲੇ ਨੇ ਫੋਨ ਕੀਤਾ, ਮੈਂ ਆਣ ਕੇ ਵੇਖਿਆ ਇਹਨਾਂ ਨੂੰ।
ਅੱਛਾ, ਤੁਹਾਡੀ ਪਰਮਿਸ਼ਨ ਤੋਂ ਬਿਨਾਂ ਹੀ ਨੁਕਸਾਨ ਕਰਤਾ?
ਬਿਨਾਂ ਪਰਮਿਸ਼ਨ ਤੋਂ। ਓਹੋ। ਕਿਹੜਾ ਜੇਈ, ਕੀ ਨਾਂ ਭਾਈ ਉਹਦਾ? ਕੀ ਨਾਂ ਜੇਈ ਦਾ ਜਿਹਨੇ ਤੁਹਾਨੂੰ ਦਿੱਤੀ ਹੈ ਵੀ ਜਾਣੀ ਕਿ ਪੱਟਣ ਦੀ ਇਜਾਜ਼ਤ ਹੈ? ਕਿਹਨੇ ਪੱਟਣ ਦੀ ਇਜਾਜ਼ਤ ਦਿੱਤੀ? ਬੋਲ ਯਾਰ। ਹਨਾ ਵੀ?
किस ठेकेदार कौन है?
ਇਜਾਜ਼ਤ ਦਿੱਤੀ ਕਿਸੇ ਨੇ?
ठेकेदार तो हट इंडिया का है सर जी।
अच्छा।
ਯਾਰ ਤੂੰ ਫਿਰ ਸਾਨੂੰ
नहीं, ये इसने ਕਣਕ बीजी थी ना, ये पाटने से पहले पूछा था इसको?
पूछा है मैंने?
नहीं, हमको तो बोला गया कि इसमें काम करना है।
इसको पूछना था ना, जिसने ये गेहूं उगाया है, ਕਣਕ।
ਉਹ ਵੇ ਕਿੱਥੇ ਪੱਥਰ ਆ, ਕੀ ਸਾਰਾ ਕੁਝ ਕਰਤਾ ਇੱਥੇ, ਭੈਣ ਦੁਬਾਰਾ ਬੀਜਣੀ ਪੈਣੀ ਹੈ। ਘੱਟੋ ਘੱਟ 10,000 ਦਾ ਨੁਕਸਾਨ ਆ।
ਅੱਜ ਦੱਸੋ ਕੁਝ ਤੁਸੀਂ ਵੀ, ਸਿਆਣੇ ਜੇ। ਬਰਾੜ ਸਾਹਿਬ, ਕੀ ਚੱਕਰ ਬਣਾ?
ਉਹ ਠੇਕੇ ਤੇ ਲਈ, ਉੱਥੇ ਹੀ ਮਰੀ ਜਾਂਦੇ ਆ ਉਹ, ਇਹ ਉਹ ਠੇਕੇ ਵਾਲੇ ਵੀ ਇੱਕ ਅੱਧਾ ਹੋਵੇ ਤਾਂ ਬੰਦਾ।
ਹਾਂ, ਸਾਰੇ ਟਾਵਰਾਂ ਤੇ ਕਰੀ ਜਾਂਦੇ ਆ।
ਵਾਪਸ ਇਹ ਵਾਂਝੇ ਨਾ ਉਹ ਠੇਕੇ ਦੇ।
ਹਨਾ?
ਇਹ ਹੁਣ ਭੱਜ ਚੱਲਿਆ ਵੇ, ਨਿਕਲਦੇ ਆ ਤਾਂ ਉਹਦਾ ਪਛਵਾਨ ਚੁੱਕ ਕੇ।
अभी कहाँ जाएंगे सरदार जी वहाँ?
ਮੈਂ ਟਰਾਲੀ ਨਹੀਂ ਟੱਪਣ ਦੇਣੀ, ਮੈਂ ਬਹੁਤ ਕੁੱਤਾ ਮਾਰ ਦੂੰਗਾ ਇੱਥੇ।
ਹਾਂ, ਇਹ ਬਹੁਤ ਸਹੀ ਗੱਲ। ਅੱਗੇ ਨੇ ਦੋ ਵਾਰ ਸਪਰੇਅ ਪੀਣ ਦੀ ਕੋਸ਼ਿਸ਼ ਕੀਤੀ।
ਮੈਂ ਦੱਸ, ਮੈਂ ਦੱਬਤਾ ਮੈਂ ਫੜ ਕੇ।
ਕਿੰਨੇ ਪੈਸੇ ਦੀ ਮੰਗ ਕਰਦੇ ਜੀ?
ਘੱਟੋ ਘੱਟ 10-15 ਹਜ਼ਾਰ ਦਾ ਨੁਕਸਾਨ ਆ।
10-15 ਹਜ਼ਾਰ ਦਾ ਨੁਕਸਾਨ ਏ।
ਆ ਸਾਰੀ ਮਰ ਗਈ ਆ।
ਹਾਂ, ਇੰਨੇ ਦਾ ਤਾਂ ਨੁਕਸਾਨ ਹੀ ਹੋਇਆ ਤੇ ਮੰਗ ਕਿੰਨੇ ਮੁਆਵਜ਼ਾ ਦਿੱਤਾ ਜਾਵੇ ਤੁਹਾਨੂੰ?
ਆ ਵੇਖ ਲਓ, ਪੱਥਰ ਵੀ ਕਿੰਨਾ ਪਿਆ।
ਇਹ ਵਿੱਚੋਂ ਹੀ ਨਿਕਲਿਆ।
ਦਿਹਾੜੀਆਂ ਜਾਣੀ ਕਿ ਬੰਦੇ ਦੀਆਂ ਲੱਗਣਗੀਆਂ ਇੱਥੇ ਚੱਕਣ ਤੇ। 1000 ਰੁਪਏ।
ਨਹੀਂ, ਚਲੋ ਹਾਸੇ ਨਾਲ ਹਾਸਾ ਰਹਿ ਗਿਆ। ਜਿਹੜੀ ਕਣਕ ਬੀਜੀ ਉੱਗੀ ਸੀ ਨਾ, ਉਹ ਨਹੀਂ ਸੀ ਯਾਰ ਨੁਕਸਾਨ ਕਰਨਾ ਚਾਹੀਦਾ।
ਹੈਂ?
ਜੇ ਕਰਨਾ ਸੀ ਤੇ ਪੁੱਛਣਾ ਸੀਗਾ ਤੁਸੀਂ, ਹਾਂ।
ਪੁੱਛਿਆ ਨਹੀਂ ਗਾ ਨਾ।
ਆਵੇ ਯਾਰ, ਇੱਥੇ ਉੱਗੀ ਸੀ ਕਣਕ। ਤੇ ਜਾਂ ਜੇ ਮਜ਼ਬੂਤ ਕਰਨੇ ਸੀ ਤੇ ਜਦੋਂ ਝੋਨਾ ਵੱਢਿਆ ਸੀ, ਕਣਕ ਬੀਜਣ ਤੋਂ ਪਹਿਲਾਂ ਹੀ ਕਰ ਲੈਂਦੇ ਹਨਾ।
ਮੈਨੂੰ ਦੱਸ ਦਿੰਦਾ, ਮੈਂ ਇੰਨੀ ਕੁ ਬੀਜਦਾ ਹੀ ਨਾ।
ਹਾਂ, ਇਹ ਬੀਜਦਾ ਨਾ, ਨੁਕਸਾਨ ਜਿਹੜਾ ਹੈ ਨਾ, ਇਹ ਗਲਤ ਗੱਲ ਏ। ਤੇ ਜੇ ਕਰਨਾ ਸੀ ਵੀ ਤੇ ਵੜਨ ਤੋਂ ਪਹਿਲਾਂ ਨਾ ਪੁੱਛ ਲੈਣਾ ਸੀ, ਬਹੁਤ ਗਲਤ ਕੰਮ। ਆ ਸੋਨਾਲੀਕਾ ਟਰੈਕਟਰ ਨਾਲ।
ਇਹ ਗੱਲ ਹੀ ਨਹੀਂ ਸੁਣਦੇ। ਇੱਕ ਜੇਈ ਦਾ ਨੰਬਰ ਦਿੱਤਾ, ਨੰਬਰ ਫੀਡ।
ਆ ਵੱਡੇ ਟਾਵਰ ਜਿਹੜੇ ਲੱਗੇ ਨੇ ਨਾ,
ਇਹਦੀ ਬੁੰਡ ਪਾਟੀ ਉਹਦਾ ਹੋਇਆ ਕੀ?
ਹਾਂ, ਕਹਿੰਦੇ ਥੱਲਿਓਂ ਗਲ ਗਿਆ।
ਕੁਛ ਨਹੀਂ ਹੋਇਆ ਸੀ, ਹੁਣ ਪੱਟ ਕੇ ਵੇਖ ਲੈਣਾ।
ਵੱਡੇ ਟਾਵਰ ਜਿਹੜੇ ਲਾਏ ਪੈਲੀਆਂ ਦੇ ਵਿੱਚ, ਇਹਨਾਂ ਨੂੰ ਮਜ਼ਬੂਤ ਕਰਨ ਲਈ ਬਿਨਾਂ ਪਰਮਿਸ਼ਨ ਤੋਂ kisan ਤੇ ਬਿਨਾਂ ਪੁੱਛਿਆਂ ਤੋਂ ਹੀ ਆਵੇ ਟੋਏ ਮਾਰ ਮਾਰ ਕੇ ਕਣਕ ਉਜਾੜੀ ਜਾਂਦੇ।
ਆ ਨੰਬਰ ਇੱਕ ਹੈਗਾ 96468280। ਇਹਨੇ ਪਰਮਿਸ਼ਨ ਦਿੱਤੀ, ਤਾਂ ਕੀਤਾ ਨੰਬਰ। ਇਹ ਗੱਲ ਨਹੀਂ ਸੁਣ ਰਿਹਾ ਹੁਣ।
ਤੇ ਬਹੁਤ ਮਾੜੀ ਗੱਲ ਹੈ ਨਾ।
ਮਾੜਾ ਯਾਰ ਕੀ ਮਾੜੀ ਯਾਰ, ਮੋਣਾ ਕੌਣ ਚੁੱਕੂਗਾ ਗੰਦ ਪਿੱਲ ਤੋਂ? ਮਸਾਂ ਤਾਂ ਅੱਗੇ ਜੱਬਣ ਬੇੜਿਆ।
ਆ ਤਾਂ ਚੁੱਕਣਗੇ ਕਿ ਨਹੀਂ?
ਨਹੀਂ ਚੱਕਣਾ ਆਉਂਦੇ ਇਹ।
ये भी नहीं उठाते, सफाई भी नहीं करते।
ਐਵੇਂ ਕਰੀਏ।
ये भी नहीं उठाएंगे आप?
ਵੇਖੀ, ਇਹਦੇ ਚ ਕੀ ਕਰ ਦੇਣਗੇ? ਇੰਨਾ ਮਾਲ ਹੋ ਜੂ ਇਹਦੇ ਚ?
नहीं, ये पत्थर नहीं उठाएंगे?
ਭਾਈ, ਇਹਦੇ ਚ ਤਾਂ ਮਿੱਟੀ ਨਾਲ ਹੀ ਸੈੱਟ ਹੋਊਗਾ ਇੰਨਾ।
फरमा खुलेगा ना कल, जम जाएगा। फरमा खुलेगा नहीं, जितना है ना सारा पा देंगे इसमें।
ਕਿੰਨਾ
पूरा पूरा बराबर कर देंगे।
उसमें डाल देंगे ना।
ਮਿੱਟ ਵੀ ਪਿਆ ਹੈ।
अभी डाल देंगे तो ये फरमा नहीं खुलेगा, फिर कोड़ना पड़ेगा तब।
तो ये इन दोनों में ही लगेगा या उन दोनों में भी लगेगा?
नहीं, जेई साहब आया था, बोला कि ये दोनों खराब।
उसमें नहीं लगेगा? दोनों में ही लगेगा।
हो
गया इसका काम। काम तो हो ਗਿਆ ਇਹਦਾ
<laughs> हो गया इसका काम कहंदा।
तो हो ਗਿਆ ਇਹਦਾ। आज होगा।
यार, वो उगा नहीं था, गेहूं उगा था ऐसे, वो नुकसान हो गया इसका। तो जिसकी जमीन है उससे पूछना तो चाहिए थे ना।
ਇੱਧਰ ਕਰ।
है ना?
ਹੁਣ ਮੈਂ ਇਹਦੇ ਟਰੈਕਟਰ ਦੇ ਇੱਟ ਮਾਰਾਂ ਕਿ ਨੁਕਸਾਨ ਲਊਗਾ ਨਹੀਂ ਆਪਦਾ?
ਸਹੀ ਗੱਲ।
ਆਪਣਾ ਕਿੰਨਾ ਕੱਟਤਾ, ਮੈਂ ਹੁਣ ਪੁੱਛਾਂਗੇ।
ਜੇ ਟਰੈਕਟਰ ਦਾ ਤੇ ਫੈਂਸ ਤੋੜ ਤੂੰ ਪੈਸੇ ਲਊਗਾ।
ਹਾਂ।
ਨਹੀਂ, ਪੁੱਛਣਾ ਜ਼ਰੂਰੀ ਸੀਗਾ ਤੇ ਨੁਕਸਾਨ ਜਿਹੜਾ ਉਹ ਵੀ ਹੋਇਆਗਾ ਵਿੱਚ।
ਇੱਕ ਬਾਤ ਨਹੀਂ ਉੱਥੇ ਠੇਕੇ ਜੋ।
ਮਹਾਂ ਯਾਰ ਬੀਜੀ ਤੇ ਅੱਗੇ ਨਹੀਂ ਗਈ ਜਾਵੇ, ਤਾਰਾਂ ਕਿੰਨਾ ਕੁ ਸੁੱਟ ਕੇ ਲੈ ਇੱਧਰ। ਇੱਧਰ ਲੋਹਾ ਕਿੰਨਾ ਨਿੱਕਾ ਨਿੱਕਾ ਸਾਰਾ ਇਹ।
ਉਧਰ ਵੇਖੋ। ਓਹੋ ਹੋ ਹੋ।
ਬੋਲ ਨਾ। ਆ ਵਿਖਾ ਇਹਨਾਂ ਨੂੰ। ਸਾਰੀ ਕਣਕ ਦੇ ਦੰਦ ਲਾ ਗਏ।
ਇਹ ਨਹੀਂ ਕਨਾਲ ਬਹਾਲ ਹੁੰਦੀ।
ਹਾਂਜੀ।
ਇਹ ਨਹੀਂ ਕਨਾਲ ਬਹਾਲ ਹੁੰਦੀ ਬਾਈ, ਕੋਈ ਕਰ ਲਾ।
ਹਾਂ, ਇਹ ਵਾਕਿਆ ਸਹੀ।
ਇਹ ਗਈ।
ਬਾਈ ਮੈਨੂੰ
ਇਹ ਤਾਂ ਗਈ ਹੈ ਨਾ, ਇਹ ਤਾਂ ਇੱਕ ਹਿਸਾਬ ਦੀ ਵਿਕ ਗਈ ਹੈ ਨਾ।
ਹਾਂ, ਵੇਖ ਗਈ।
ਓਹੋ। ਸਾਹ ਸਾਹਿਬ, ਨਟ ਵੀ ਨਵੇਂ ਲਾਏ ਉਹਨਾਂ ਨੇ। ਆਹ ਟਾਵਰ ਵੱਡਾ ਤੁਹਾਡੀ ਪੈਲੀ ਦੇ ਵਿੱਚ ਲਾਤਾ ਵੀ।
ਇਹਦਾ ਕੁਛ ਨਹੀਂ ਦਿੱਤਾ ਯਾਰ ਇਹਨਾਂ।
ਰੁਪਈਆ ਵੀ ਨਹੀਂ ਦਿੱਤਾ?
ਨਾ।
ਨਾ।
ਮਾੜੀ ਗੱਲ ਹੈ ਯਾਰ, ਪੈਸੇ ਦੇਣੇ ਚਾਹੀਦੇ।
11 ਮਾਰ ਲਈਆਂ ਨਾ, ਕਪੈਨ ਟੱਪਦੀ ਨਾ ਕੋਈ।
ਕਿਰਪੈਨ ਵੀ ਨੀ ਟੱਪਦੀ, ਸਾਰੇ ਘੇਰੇ ਘੇਰੇ ਬਿਜਲੀਆਂ ਕਰਤੀਆਂ।
ਕਈ ਚੱਲਦੀ।
ਹੁਣ ਇਹਨਾਂ ਦੇ ਖੰਭੇ ਦੀ ਆਪਾਂ ਜੇ ਪੱਤਰੀ ਵੀ ਲਾਹ ਲੈਂਦੇ ਆ ਨਾ, ਉਸੇ ਲਈ ਆਪਾਂ ਨੂੰ ਕਹਿਣਗੇ ਤੇ ਇਹਨਾਂ ਆਪਣੀ ਪੈਲੀ ਚ ਆਣ ਕੇ ਵੈਸੇ ਟੋਆ ਮਾਰਤਾ, ਦੱਸ। ਹੈਂ? ਕੇਸ ਕਰ ਦੇਣਗੇ ਜੇ ਪੱਤਰੀ ਵੀ ਲਾਹ ਲਈਏ ਤਾਂ। ਆਪਾਂ ਕੀ ਕਰੀਏ ਹੁਣ ਇਹਨਾਂ ਦੇ ਕੇਸ ਤੇ ਇਹਨਾਂ ਦੇ ਹੋਊਗਾ।
ਬਾਕੀ ਕੋਈ ਗੱਲ ਨਹੀਂ, ਦਰਸ਼ਕਾਂ ਦੀ ਕੀ ਰਾਏ ਆ, ਹੁਣ ਆਹ ਸਿਸਟਮ ਬਣਦਾ ਜਾਂਦਾ ਜੀ। ਵੈਸੇ ਜਦੋਂ ਝੋਨੇ ਵੱਢੇ ਸੀ ਉਦੋਂ ਪਾਉਂਦੇ ਤੇ ਬੈਟਰ ਸੀਗਾ, ਪਰ ਹੁਣ ਤਾਂ ਕਣਕ ਜਿਹੜੀ ਨੁਕਸਾਨ ਹੋ ਗਿਆ। ਡਾਕਟਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ ਇਹਦੇ ਉੱਪਰ? ਤੁਸੀਂ ਕੀ ਕਹਿਣਾ ਚਾਹੋਗੇ?
ਦੱਸ।
ਇਹ ਦੇਣੇ ਚਾਹੀਦਾ ਫਿਰ ਜਿਹੜਾ ਨੁਕਸਾਨ ਹੋਇਆ। ਇਹ ਵਿਆਜ ਦਾ।
पहले कपारे पे चलो।